ਸਟੂਡੈਂਟ, ਸਵਾਗਤ ਹੈ ਤੁਹਾਡਾ ਅਗਲੇ ਚੈਪਟਰ ਦੇ ਛੋਟੇ ਪ੍ਰਸ਼ਨ ਉੱਤਰ ਦੇ ਵੀਡੀਓ ਦੇ ਵਿੱਚ। ਚੈਪਟਰ ਦਾ ਨਾਮ ਹੈ ਲੋਕਮਤ, ਭੂਮਿਕਾ ਅਤੇ ਸਾਧਨ, means or agents of public opinion। ਸਭ ਤੋਂ ਪਹਿਲਾਂ ਇੱਕ ਓਵਰਆਲ ਜਾਣਕਾਰੀ ਚੈਪਟਰ ਦਾ ਕਿ ਲੋਕਮਤ ਕੀ ਹੁੰਦਾ ਹੈ। ਲੋਕਮਤ ਬੇਸਿਕਲੀ ਲੋਕਾਂ ਦੇ ਵਿਚਾਰ, ਉਹ ਵਿਚਾਰ ਨੇ ਜਿਹੜੇ ਜਾਂ ਮੁੱਦੇ ਨੇ ਜਿਹੜੇ ਕਿ ਆਮ ਹਿੱਤਾਂ ਨੂੰ ਪ੍ਰਭਾਵਿਤ ਕਰਦੇ ਨੇ, ਆਮ ਹਿੱਤਾਂ ਨਾਲ ਸੰਬੰਧਿਤ ਹੁੰਦੇ ਨੇ। ਰਾਜਨੀਤੀ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਲੋਕਾਂ ਦੇ ਹਿੱਤ ਹੁੰਦੇ ਨੇ, ਸਮੂਹਿਕ ਵੀ ਹੋ ਸਕਦੇ ਨੇ ਤੇ ਪਰਸਨਲ ਵੀ ਹੋ ਸਕਦੇ ਨੇ, ਨਿੱਜੀ ਹਿੱਤ ਵੀ ਹੋ ਸਕਦੇ ਨੇ ਤੇ ਸਰਵਜਨਿਕ ਹਿੱਤ ਵੀ ਹੋ ਸਕਦੇ ਨੇ। ਇਹ ਸਾਰੇ ਵਿਅਕਤੀਆਂ ਦੇ ਜਿਹੜੇ ਹਿੱਤ ਹੁੰਦੇ ਨੇ, ਇਹ ਅਲੱਗ-ਅਲੱਗ ਮੁੱਦੇ ਨਾਲ ਰਿਲੇਟਡ ਹੁੰਦੇ ਨੇ, ਜੋ ਕਿ ਅਲੱਗ-ਅਲੱਗ ਚੀਜ਼ਾਂ ਨੂੰ ਪ੍ਰਭਾਵਿਤ ਕਰਦੀ ਹੈ। ਰਾਜਨੀਤੀ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਲੋਕ ਹਿੱਤ ਕੀ ਹੈ, ਤੇ ਸਾਰੇ ਸਮਾਜ ਦੇ ਹਿੱਤਾਂ ਨੂੰ ਜੋ ਪ੍ਰਭਾਵਿਤ ਕਰਨ ਵਾਲੇ ਵਿਸ਼ਿਆਂ ਤੇ ਮਨੁੱਖਾਂ ਦੇ ਜਿਹੜੇ ਸਾਂਝੇ ਮਤ ਹੁੰਦੇ ਨੇ, ਉਸ ਨੂੰ ਲੋਕਮਤ ਆਖਿਆ ਜਾਂਦਾ ਹੈ। ਉਹ ਹਿੱਤ ਜੋ ਸਾਰੇ ਹਿੱਤਾਂ ਨੂੰ ਪ੍ਰਭਾਵਿਤ ਕਰਦਾ ਹੈ, ਉਸ ਨਾਲ ਸੰਬੰਧਿਤ ਵਿਚਾਰ ਲੋਕਮਤ ਬਣ ਜਾਂਦਾ ਹੈ। ਆਮ ਬੋਲਚਾਲ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਆਮ ਜਨਤਾ ਦੇ ਮਿਲੇ ਜੁਲੇ ਪ੍ਰਤੀਕਰਮ ਨੂੰ ਲੋਕਮਤ ਕਿਹਾ ਜਾਂਦਾ ਹੈ। ਪਰ ਲੋਕਮਤ ਨੂੰ ਸਹੀ ਤਰੀਕੇ ਨਾਲ ਪਰਖਣ ਲਈ, ਸਮਝਣ ਲਈ ਇਹ ਜ਼ਰੂਰੀ ਹੈ ਕਿ ਅਸੀਂ ਦੇਖੀਏ ਕਿ ਲੋਕਮਤ ਦੀ ਕੁਝ ਵਿਸ਼ੇਸ਼ਤਾ ਹੁੰਦੀ ਹੈ। ਉਹ ਵਿਸ਼ੇਸ਼ਤਾ ਹੈ ਕਿ ਲੋਕਮਤ ਦੇ ਉੱਪਰ ਆਮ ਸਹਿਮਤੀ ਹੋਣੀ ਚਾਹੀਦੀ ਹੈ, ਇਹ ਲੌਜੀਕਲ ਤੇ ਤਰਕਪੂਰਨ ਹੋਣਾ ਚਾਹੀਦਾ ਹੈ, ਇਸ ਦੇ ਵਿੱਚ ਜਨ ਕਲਿਆਣ ਦੀ, ਲੋਕਾਂ ਦੀ ਆਮ ਭਲਾਈ ਦੀ ਗੱਲ ਹੋਣੀ ਚਾਹੀਦੀ ਹੈ। ਇਸ ਨੂੰ ਜਿਹੜੇ ਮਾਈਨੋਰਿਟੀਜ਼ ਹੁੰਦੇ, ਘੱਟ ਗਿਣਤੀ ਦੇ ਲੋਕ ਹੁੰਦੇ, ਉਸ ਦੁਆਰਾ ਵੀ ਸਵੀਕਾਰ ਕੀਤਾ ਜਾਣਾ ਚਾਹੀਦਾ। ਇਸ ਦੇ ਵਿੱਚ ਵੈਲਿਊਜ਼ ਹੋਣੇ ਚਾਹੀਦੇ ਹਨ, ਨੈਤਿਕ ਕਦਰਾਂ ਕੀਮਤਾਂ, ਮੋਰੈਲਿਟੀ ਵੀ ਸ਼ਾਮਿਲ ਹੋਣੀ ਚਾਹੀਦੀ ਹੈ। ਇਸ ਦਾ ਸਕਾਰਾਤਮਕ ਰੂਪ ਹੋਣਾ ਚਾਹੀਦਾ ਤੇ ਇਹ ਸਿਰਫ ਰਾਜਨੀਤਿਕ ਮਸਲੇ ਤੱਕ ਸੀਮਿਤ ਨਹੀਂ ਹੋਣਾ ਚਾਹੀਦਾ। ਤੇ ਇਹ ਸੀ ਬੇਸਿਕਲੀ ਲੋਕਮਤ ਕੀ ਹੁੰਦਾ, ਉਹਦੇ ਬਾਰੇ ਥੋੜੀ ਜਾਣਕਾਰੀ। ਆਪਾਂ ਅੱਗੇ ਵਧਦੇ ਹਾਂ ਹੁਣ ਇਸ ਚੈਪਟਰ ਦੇ ਵਿੱਚ ਹੋਰ।
ਲੋਕਮਤ ਦੀ ਲੋਕਤੰਤਰੀ ਪ੍ਰਣਾਲੀ ਵਿੱਚ ਭੂਮਿਕਾ। ਜੇ ਗੱਲ ਕਰੀਏ ਇਸ ਦੀ ਕੀ ਭੂਮਿਕਾ ਹੈ, ਤਾਂ ਬੜੀ ਇੰਪੋਰਟੈਂਟ ਭੂਮਿਕਾ ਹੁੰਦੀ ਹੈ। ਲੋਕਤੰਤਰ ਹੀ ਆਧਾਰ ਹੈ, ਲੋਕਤੰਤਰ ਦੀ ਆਧਾਰ ਹੈ ਇਹ ਬੇਸਿਕਲੀ। ਅਗਰ ਲੋਕਤੰਤਰੀ ਸ਼ਾਸਨ ਪ੍ਰਣਾਲੀ ਵਿਵਸਥਾ ਦੀ ਗੱਲ ਕਰੀਏ ਤਾਂ ਉਸ ਦਾ ਆਧਾਰ ਹੁੰਦਾ ਹੈ। ਰਾਜਨੀਤਿਕ ਭਾਗੀਦਾਰੀ ਦਾ ਰੂਪ ਹੁੰਦਾ ਹੈ। ਸਰਕਾਰ ਨੂੰ ਇੱਕ ਸੇਧ ਦਿੰਦਾ ਹੈ, ਆਇਨਾ ਵਿਖਾਉਂਦਾ ਹੈ। ਲੋਕਮਤ ਦੁਆਰਾ ਜਨਤਕ ਮੁੱਦਿਆਂ ਨੂੰ ਉਜਾਗਰ ਕੀਤਾ ਜਾਂਦਾ ਹੈ। ਨੀਤੀਆਂ ਕਾਨੂੰਨਾਂ ਬਣਾਉਣ ਦੇ ਵਿੱਚ ਇਹ ਸਹਾਇਕ ਹੁੰਦੇ ਹਨ ਲੋਕਮਤ, ਔਰ ਲੋਕਾਂ ਦੇ ਅਧਿਕਾਰ ਅਤੇ ਹੱਕਾਂ ਦੀ ਰਾਖੀ ਲਈ ਇਹ ਇੰਪੋਰਟੈਂਟ ਹੁੰਦੇ ਹਨ। ਕਾਨੂੰਨ ਨਿਰਮਾਣ ਦੇ ਵਿੱਚ ਸਹਾਇਕ ਹੁੰਦੇ ਹਨ। ਇਹ ਲੋਕਮਤ ਸਰਕਾਰ ਦੀ ਜਿਹੜੀ ਨਿਰੰਕੁਸ਼ਤਾ ਹੁੰਦੀ ਹੈ, ਸਰਕਾਰ ਦੀ ਜਿਹੜੀ ਡੈਸਪੋਟਿਕ ਅਥਾਰਟੇਰੀਅਨ ਐਟੀਟਿਊਡ ਹੁੰਦਾ ਹੈ, ਉਸ ਦੇ ਉੱਪਰ ਰੋਕ ਲਗਾਉਂਦੀ ਹੈ। ਨੀਤੀ ਨਿਰਮਾਣ ਦੇ ਵਿੱਚ ਸਹਾਇਕ ਹੁੰਦੇ ਹੈ ਲੋਕਮਤ। ਨਾਗਰਿਕਾਂ ਦੇ ਅਧਿਕਾਰ ਅਤੇ ਸੁਤੰਤਰਤਾ ਦੀ ਰੱਖਿਆ ਲਈ ਹੈਲਪ ਕਰਦੇ ਹਨ। ਸਰਕਾਰ ਨੂੰ ਕੰਮ ਕਰਨ ਲਈ ਪ੍ਰੇਰਿਤ ਕਰਦੇ ਹਨ, ਉਤਸ਼ਾਹਿਤ ਕਰਦੇ ਹਨ। ਸਰਕਾਰ ਨੂੰ ਇਹ ਮਜ਼ਬੂਤ ਬਣਾਉਣ ਦੇ ਵਿੱਚ ਵੀ ਹੈਲਪਫੁਲ ਹੁੰਦੇ ਹਨ ਤੇ ਅੰਤਰਰਾਸ਼ਟਰੀ ਖੇਤਰ ਵਿੱਚ ਵੀ ਲੋਕਮਤ ਦਾ ਬੜਾ ਮਹੱਤਵਪੂਰਨ ਸਥਾਨ ਹੁੰਦਾ ਹੈ। ਸਾਡੇ ਲੋਕਮਤ ਦੇ ਬੇਸਿਸ ਤੇ ਹੀ ਸਰਕਾਰਾਂ ਅੰਤਰਰਾਸ਼ਟਰੀ ਖੇਤਰ ਦੇ ਵਿੱਚ ਵਿਚਰਦੀ ਹੈ ਤੇ ਆਪਣੇ ਵਿਊਜ਼ ਰੱਖਦੀ ਹੈ। ਹੁਣ ਜੇ ਗੱਲ ਕਰੀਏ ਲੋਕਮਤ ਨਿਰਮਾਣ ਦੇ ਸਾਧਨ ਜਾਂ ਏਜੰਟਸ ਦੀਆਂ, ਕਿਵੇਂ ਹੁੰਦਾ ਹੈ, ਤੇ ਸਭ ਤੋਂ ਪਹਿਲਾਂ ਗੱਲ ਹੈ ਕਿ ਲੋਕਮਤ ਦਾ ਨਿਰਮਾਣ ਜਿਹੜਾ ਹੈ, ਸਭ ਤੋਂ ਪਹਿਲਾਂ ਫੈਮਿਲੀ ਤੋਂ ਸ਼ੁਰੂ ਹੁੰਦਾ ਹੈ। ਸਮਾਜੀਕਰਨ ਜਿਹੜਾ ਹੁੰਦਾ, ਰਾਜਨੀਤਿਕ ਸਮਾਜੀਕਰਨ, ਉਹ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਇਹ ਫੈਮਿਲੀ ਤੋਂ ਸ਼ੁਰੂ ਹੁੰਦਾ ਹੈ, ਫਿਰ ਆਂਢ ਗੁਆਂਢ ਹੋ ਗਿਆ, ਫਿਰ ਯਾਰ ਦੋਸਤ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਟੀਚਰ, ਪ੍ਰੋਫੈਸਰਸ ਹੁੰਦੇ ਨੇ, ਫਿਰ ਜਨਤਕ ਸਭਾਵਾਂ ਹੁੰਦੀਆਂ, ਰਾਜਨੀਤਿਕ ਦਲ ਹੁੰਦੇ ਨੇ, ਸਿਨੇਮਾ ਹੁੰਦਾ ਹੈ, ਦਬਾਅ ਸਮੂਹ ਦੁਆਰਾ, ਧਾਰਮਿਕ ਸਮੂਹ ਦੁਆਰਾ, ਸਿੱਖਿਅਕ ਸੰਸਥਾਵਾਂ ਦੁਆਰਾ, ਔਰ ਚੋਣਾਂ ਦੇ ਵਿੱਚ ਮੈਨੀਫੈਸਟੋ ਜਿਹੜੇ ਜਾਰੀ ਕਰਦੇ ਉਹ ਧਾਰਮਿਕ ਸਮੂਹ, ਜਾਤੀ ਸਮੂਹ। ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੇ ਸਾਧਨ ਨੇ ਜਿਸ ਦੁਆਰਾ ਰਾਜਨੀਤਿਕ ਸਮਾਜੀਕਰਨ ਹੁੰਦਾ ਹੈ। ਇਹ ਸਾਧਨ ਨੇ ਰਾਜਨੀਤਿਕ ਸਮਾਜੀਕਰਨ ਦੇ। ਅੱਜ ਦੇ ਏਜ ਦੇ ਵਿੱਚ ਇਹ ਦੇਖੋ, ਜਿੰਨੇ ਵੀ ਪਲੇਟਫਾਰਮ ਹੈ ਮਾਸ ਮੀਡੀਆ ਦੇ, ਇਸ ਦਾ ਬੜਾ ਅਹਿਮ ਰੋਲ ਹੁੰਦਾ ਹੈ। ਇਹ ਸਾਰੇ ਜਿਹੜੇ ਪਲੇਟਫਾਰਮ ਨੇ, ਬੜੇ ਇੰਪੋਰਟੈਂਟ ਰੋਲ ਪਲੇ ਕਰਦੇ ਨੇ ਅੱਛੀ ਮਾੜੀਆਂ ਤਰੀਕੇ ਨਾਲ।
ਸੌਰੀ, ਇਹ ਸਾਡਾ ਸਮਾਜੀਕਰਨ ਕਰਦੇ ਨੇ, ਇਹ ਨਿਰਮਾਣ ਕਰਦੇ ਨੇ ਲੋਕਮਤ ਦੇ। ਇਸ ਦੇ ਵਿੱਚ ਦੇਖੋ, ਆਪਾਂ ਗਿਣੀਏ ਤੇ ਕੀ ਹੈ? ਫੇਸਬੁੱਕ ਹੈ, YouTube ਹੈ, ਇੰਸਟਾਗ੍ਰਾਮ ਹੈ ਜਿਹੜਾ ਬਹੁਤ ਜ਼ਿਆਦਾ ਯੂਜ਼ ਹੁੰਦਾ, ਐਕਸ ਹੈ ਜਿਹੜਾ ਪਹਿਲਾਂ ਟਵਿੱਟਰ ਸੀ, ਉਹ ਬਹੁਤ ਜ਼ਿਆਦਾ ਯੂਜ਼ ਹੁੰਦਾ ਹੈ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਹੋਰ ਸਾਧਨ ਹੈਗੇ ਜਿਹੜੇ ਤੁਸੀਂ ਸਾਰੇ ਜਾਣਦੇ ਹੋ ਤੇ ਉਹਨਾਂ ਦੇ ਨਾਂ ਇੱਥੇ ਦਿੱਤੇ ਹੋਏ ਤੁਸੀਂ ਦੇਖ ਸਕਦੇ ਹੋ। ਤੇ ਹੁਣ ਚੱਲਦੇ ਆਪਾਂ ਪ੍ਰਸ਼ਨ ਉੱਤਰ ਤੇ। ਇਹ ਬੇਸਿਕ ਓਵਰਵਿਊ ਸੀਗਾ ਇਸ ਚੈਪਟਰ ਦਾ। ਮੇਨ ਫੋਕਸ ਤੇ ਸਾਡਾ ਹੈ ਕਿ ਪ੍ਰਸ਼ਨ ਉੱਤਰ ਕਰੀਏ ਇਸ ਦਾ। ਤੁਸੀਂ ਸਾਰਿਆਂ ਨੇ ਚੈਪਟਰ ਪੜ੍ਹ ਲਿਆ ਹੋਣਾ, ਇਹ ਰਿਵੀਜ਼ਨ ਲਈ ਇਹ ਸਾਰੇ ਵੀਡੀਓਜ਼ ਬਣਾਏ ਜਾ ਰਹੇ ਹਨ, ਯਾਦ ਰੱਖਣਾ। ਤੁਸੀਂ ਆਪਣੇ ਦੋਸਤ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਇਸ ਨੂੰ। ਲੋਕਮਤ ਦਾ ਨਿਰਮਾਣ ਕਰਨ ਵਾਲੇ ਸਾਧਨ ਕਿਹੜੇ ਹਨ? ਤੇ ਮੀਡੀਆ ਹੈ, ਵਿੱਦਿਅਕ ਅਦਾਰੇ ਹਨ, ਰਾਜਨੀਤਿਕ ਸਾਹਿਤ ਹੈ। ਯੈਸ, ਇਹਦਾ ਮਤਲਬ ਸਾਰੇ ਇਸ ਦਾ ਆਨਸਰ ਹੋਏਗਾ। ਇਸ ਦਾ ਆਨਸਰ ਕੀ ਹੈ? ਸਾਰੇ, ਇਹ ਸਾਰੇ। ਅਗਲਾ ਪ੍ਰਸ਼ਨ ਹੈ, ਜਾਤੀ ਦਾ ਖਾਤਮਾ ਕਿਤਾਬ ਦਾ ਲੇਖਕ ਕੌਣ ਹੈ? ਅਨੀਹਿਲੇਸ਼ਨ ਆਫ ਕਾਸਟ, ਇਹ ਡਾਕਟਰ BR Ambedkar ਜੀ ਦੀ ਰਚਨਾ ਹੈ। ਮਹਾਤਮਾ ਗਾਂਧੀ ਦੀ ਰਚਨਾ ਨਹੀਂ ਹੈ, ਸਾਵਿਤਰੀਬਾਈ ਫੂਲੇ ਦੀ ਰਚਨਾ ਨਹੀਂ ਹੈ ਤੇ ਜੋਤੀਬਾ ਫੂਲੇ ਦੀ ਰਚਨਾ ਵੀ ਨਹੀਂ ਹੈ। ਇਹਨਾਂ ਦੀ ਬਹੁਤ ਪ੍ਰਮੁੱਖ ਰਚਨਾ ਹੈ ਗੁਲਾਮਗਿਰੀ, ਯਾਦ ਰੱਖਣਾ ਤੁਸੀਂ, ਤੇ ਡਾਕਟਰ BR Ambedkar ਦੀ ਰਚਨਾ ਹੈ। ਸੋਸ਼ਲ ਮੀਡੀਆ ਵਰਤਮਾਨ ਸਮੇਂ ਵਿੱਚ ਰਾਜਨੀਤੀ ਵਿੱਚ ਕਿਸ ਨੂੰ ਵੱਧ ਪ੍ਰਭਾਵਿਤ ਕਰ ਰਿਹਾ ਹੈ? ਤੇ ਸੋਸ਼ਲ ਮੀਡੀਆ ਲੋਕਾਂ ਦੇ ਮਤ ਨੂੰ ਬਹੁਤ ਪ੍ਰਭਾਵਿਤ ਕਰ ਰਿਹਾ ਅੱਜ ਕੱਲ੍ਹ, ਯਾਦ ਰੱਖਣਾ। ਰੀਤੀ ਰਿਵਾਜ, ਸਮਾਜਿਕਤਾ ਜਾਂ ਸੱਭਿਆਚਾਰ ਨੂੰ ਤੇ ਘੱਟ ਪ੍ਰਭਾਵਿਤ ਕਰ ਰਿਹਾ, ਕਰ ਤਾਂ ਇਹਨਾਂ ਨੂੰ ਵੀ ਰਿਹਾ, ਬਟ ਲੋਕਮਤ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਿਹਾ। ਅਗਲਾ ਪ੍ਰਸ਼ਨ ਹੈ, ਸੋਸ਼ਲ ਸਾਈਟਸ ਦਾ ਲੋਕਮਤ ਉੱਪਰ ਪ੍ਰਭਾਵ ਪੈ ਰਿਹਾ ਹੈ। ਜਿਹੜੇ ਪੋਲੀਟੀਕਲ, ਰਿਲੀਜੀਅਸ, ਸੋਸ਼ਲ ਸਾਈਟਸ ਨੇ, ਇਹਨਾਂ ਦਾ, ਸੌਰੀ, ਲੋਕਮਤ ਤੇ ਬਹੁਤ ਪ੍ਰਭਾਵ ਪੈ ਰਿਹਾ। ਲੋਕਾਂ ਦੁਆਰਾ ਜਿਹੜੇ ਸੋਸ਼ਲ ਮੀਡੀਆ ਤੇ ਸਾਈਟਸ ਬਣਾਏ ਗਏ ਨੇ, ਸੋਸ਼ਲ ਸਾਈਟਸ, ਉਹਦੀ ਗੱਲ ਹੈ, ਸੌਰੀ, ਇਸ ਦੇ ਵਿੱਚ ਰਿਲੀਜੀਅਸ ਵੀ ਹੈ ਤੇ ਬਾਕੀ ਹੋਰ ਸਾਈਟਸ ਵੀ। ਵਿਜੇ ਦਾ ਇੰਤਜ਼ਾਰ ਪੁਸਤਕ ਡੈਸ਼ ਦੁਆਰਾ ਲਿਖੀ ਗਈ, ਇੱਥੇ ਆਏਗਾ ਡਾਕਟਰ BR Ambedkar, ਉਹਨਾਂ ਦੁਆਰਾ ਲਿਖੀ ਗਈ ਹੈ। ਪੰਜਾਬ ਦੀ ਜਵਾਨੀ ਵੱਡੇ ਪੱਧਰ ਤੇ ਵਿਦੇਸ਼ਾਂ ਵੱਲ ਮਾਈਗ੍ਰੇਟ ਕਰ ਰਹੀ ਹੈ, ਠੀਕ ਹੈ, ਜਾ ਰਹੀ ਹੈ। ਲੋਕਮਤ ਅਤੇ ਬਹੁਮਤ ਵਿੱਚ ਕੋਈ ਫਰਕ ਨਹੀਂ ਹੁੰਦਾ। ਫਰਕ ਹੁੰਦਾ, ਬਹੁਤ ਫਰਕ ਹੁੰਦਾ ਦੋਨਾਂ 'ਚ। ਲੋਕਮਤ ਅਲੱਗ ਹੈ, ਬਹੁਮਤ ਅਲੱਗ ਹੈ। ਬਹੁਮਤ ਬਹੁਗਿਣਤੀਆਂ ਦਾ ਮਤ ਹੈ, ਉਹ ਠੀਕ ਵੀ ਹੋ ਸਕਦਾ, ਨਹੀਂ ਵੀ ਹੋ ਸਕਦਾ। ਲੋਕਮਤ ਉਹ ਹੁੰਦਾ ਹੈ ਜੋ ਸਾਰੇ ਲੋਕਾਂ ਲਈ ਹੋਵੇ ਔਰ ਜਿਸ ਦੇ ਵਿੱਚ ਮਾਈਨੋਰਿਟੀਜ਼ ਦਾ ਵੀ ਭਲਾ ਹੋਵੇ, ਉਹ ਲੋਕਮਤ ਹੈ। ਪੰਜਾਬ ਦੀ ਪਾਣੀ ਗੈਰ ਰਿਪੇਰੀਅਨ ਸੂਬਿਆਂ ਨੂੰ ਜਾ ਰਹੀ ਹੈ।
ਤੇ ਇਹ ਵੀ ਠੀਕ ਹੈ। ਗੈਰ ਰਿਪੇਅਰਨ ਸੂਬੇ ਕਿਹੜੇ ਕਿਹੜੇ ਹੈ? ਤੁਸੀਂ ਦੇਖੋ ਪੰਜਾਬ ਦਾ ਪਾਣੀ ਕਿੱਥੇ ਕਿੱਥੇ ਜਾ ਰਿਹਾ, ਉਸ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਲੋਕਮਤ ਜਨਤਕ ਮੁੱਦਿਆਂ ਨੂੰ ਉਜਾਗਰ ਕਰਦਾ ਹੈ, ਇਹ ਵੀ ਸਹੀ ਹੈ। ਲੋਕਮਤ ਨੂੰ ਪ੍ਰਭਾਵਿਤ ਕਰਨ ਵਾਲਾ ਸਮਾਜਿਕ ਤੱਤ ਲਿਖੋ। ਲੋਕਮਤ ਨੂੰ ਪ੍ਰਭਾਵਿਤ ਕਰਨ ਵਾਲੇ ਸਮਾਜਿਕ ਤੱਤ ਕਿਹੜੇ ਕਿਹੜੇ ਹੈਗੇ? ਇਹ ਹੋ ਸਕਦੇ ਨੇ ਸਾਡੇ ਮੌਜੂਦਾ ਸਮਾਜਿਕ ਨਿਯਮਾਂ ਹੋ ਸਕਦੀਆਂ ਨੇ, ਕਦਰਾਂ ਕੀਮਤਾਂ, ਵੈਲਿਊਜ਼ ਹੋ ਸਕਦੇ ਨੇ, ਨੇੜਲਾ ਸਮਾਜ ਹੋ ਸਕਦਾ ਹੈ ਜੋ ਲੋਕਮਤ ਨੂੰ ਪ੍ਰਭਾਵਿਤ ਕਰਦਾ ਸਾਡੇ ਲੋਕਮਤ ਨੂੰ ਬਣਾਉਣ ਦੇ ਵਿੱਚ। ਸਾਡੇ ਦੋਸਤ ਮਿੱਤਰ ਹੋ ਸਕਦੇ, ਟੀਚਰ, ਕਾਲਜ ਸਾਥੀ, ਸਹਿਪਾਠੀ, ਪ੍ਰੋਫੈਸਰਸ ਹੋ ਸਕਦੇ ਨੇ। ਲੋਕਮਤ ਦੇ ਨਿਰਮਾਣ ਦੇ ਬਿਜਲਈ ਸਾਧਨ ਦਾ ਨਾਮ ਦੱਸੋ। ਤੇ ਬਿਜਲੀ ਸਾਧਨ ਦੇ ਵਿੱਚ ਆ ਜਾਏਗਾ ਪ੍ਰੈਸ, ਰੇਡੀਓ, ਟੈਲੀਵਿਜ਼ਨ, ਸਿਨੇਮਾ, ਤੇ ਹੁਣ ਤੇ ਸਾਰੇ ਜਿਹੜੇ ਸੋਸ਼ਲ ਮੀਡੀਆ ਸਾਈਟਸ ਵੀ, ਇਹ ਵੀ ਬਿਜਲੀ ਸਾਧਨ ਹੈਗੇ। ਆਲਰਾਈਟ, then ਲੋਕਮਤ ਦੇ ਨਿਰਮਾਣ ਦੇ ਬਿਜਲੀ ਸਾਧਨ ਹੋ ਗਏ। ਇਹ ਕੁਐਸਚਨ ਦੋ ਵਾਰੀ ਆ ਗਿਆ। ਕਲੀਅਰ ਹੈ ਇੱਥੇ ਤੱਕ? ਕੋਈ ਹੋਰ ਪ੍ਰਸ਼ਨ ਜਿਹੜੀ ਇਹਨਾਂ ਚੋਂ ਸਮਝ ਨਹੀਂ ਆਈ, ਉਹਦੇ ਲਈ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਅੱਜ ਦੇ ਲਈ ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਕੱਲ। Till then, take care, thank you, bye bye.